ਮੁਕੇਸ਼ ਚੰਦਰਾਕਰ ਉਹਨਾਂ ਕੁਝ ਕੁ ਪੱਤਰਕਾਰਾਂ ਵਿੱਚੋਂ ਇੱਕ ਸੀ ਜੋ ਸੱਚ ਦੀ ਗੱਲ ਕਰਦੇ ਨੇ।
1 तारीख 1 जनवरी को, जिस दिन हम सब लोग नए साल का जश्न मना रहे थे, उस शाम से मेरा भाई लापता है।
chhattisgarh के बीजापुर में पत्रकार mukeshchandrakar की हत्या कर दी गई।
Mukeshchandrakar, who has been missing since the 1st of January, was found murdered.
ਸਤਿ ਸ਼੍ਰੀ ਅਕਾਲ ਜੀ, Raabta ਤੇ ਅੱਜ ਤੁਹਾਡਾ ਸਾਰਿਆਂ ਦਾ ਫੇਰ ਤੋਂ ਸਵਾਗਤ ਆ। ਅੱਜ ਗੱਲ ਕਰਦੇ ਹਾਂ ਕਿ ਭਾਰਤ ਦੇ ਵਿੱਚ ਸੱਚ ਬੋਲਣ ਦੀ ਕੀਮਤ ਕਿੰਨੀ ਕੁ ਵੱਧ ਚੁੱਕੀ ਹੈ। ਇਹ ਕੀਮਤ ਇੰਨੀ ਕੁ ਵੱਧ ਚੁੱਕੀ ਹੈ ਕਿ ਸੱਚ ਬੋਲਣ ਦੇ ਬਦਲੇ ਵਿੱਚ ਕੁਝ ਲੋਕਾਂ ਨੂੰ ਆਪਣੀ ਜਾਨ ਵੀ ਦੇਣੀ ਪੈ ਸਕਦੀ ਹੈ। ਇਹੋ ਜਿਹੀ ਇੱਕ ਮਾਮਲਾ ਹੋਇਆ chhattisgarh ਦਾ। bastar chhattisgarh ਦੇ ਵਿੱਚ ਇੱਕ ਰਿਪੋਰਟਰ ਜਿਹਦਾ ਨਾਂ ਸੀ ਮੁਕੇਸ਼ ਚੰਦਰਾਕਰ, ਉਹਨੂੰ ਸੱਚ ਬੋਲਣ ਦੇ ਬਦਲੇ ਵਿੱਚ ਆਪਣੀ ਜਾਨ ਗਵਾਉਣੀ ਪਈ। ਇੱਕ ਛੋਟਾ ਜਿਹਾ ਉਹਨੇ ਇਨਵੈਸਟੀਗੇਸ਼ਨ ਕੀਤਾ ਸੀਗਾ ਇੱਕ ਰੋਡ ਦੇ ਪ੍ਰੋਜੈਕਟ ਦਾ, ਜਿਸ ਵਿੱਚ ਕੁਝ ਖੁਲਾਸੇ ਹੋਏ। ਉਹ ਖੁਲਾਸਿਆਂ ਨੂੰ ਜੱਗ ਜ਼ਾਹਿਰ ਕਰਨ ਦੇ ਬਦਲੇ ਵਿੱਚ ਉਹਦੀ ਜਾਨ ਲੈ ਲਈ ਗਈ। ਅੱਜ ਦੇ ਟਾਈਮ ਦੇ ਵਿੱਚ ਭਾਰਤ ਦੇ ਵਿੱਚ ਰਿਪੋਰਟਿੰਗ ਦੇ ਕੀ ਹਾਲਾਤ ਨੇ ਸਭ ਨੂੰ ਪਤਾ ਹੀ ਆ। ਜ਼ਿਆਦਾਤਰ ਮੀਡੀਆ ਸਰਕਾਰਾਂ ਦੇ ਹੱਥ ਵਿਕਿਆ ਹੋਇਆ ਵਾ, ਪਰ ਮੁਕੇਸ਼ ਚੰਦਰਾਕਰ ਉਹਨਾਂ ਕੁਝ ਕੁ ਪੱਤਰਕਾਰਾਂ ਵਿੱਚੋਂ ਇੱਕ ਸੀ ਜੋ ਸੱਚ ਦੀ ਗੱਲ ਕਰਦੇ ਨੇ। ਮੁਕੇਸ਼ ਚੰਦਰਾਕਰ ਨੇ ਪਹਿਲਾਂ ਵੀ ਕਈ ਚੰਗੇ ਕੰਮ ਕੀਤੇ ਨੇ। 2021 ਦੇ ਵਿੱਚ ਉਹਨਾਂ ਦਾ ਕਾਫੀ ਨਾਮ ਹੋਇਆ ਸੀਗਾ, ਜਦੋਂ ਨਕਸਲੈਟ ਨੇ ਇੱਕ CRPF ਦੇ ਜਵਾਨ ਨੂੰ ਫੜ ਲਿਆ ਸੀ ਤਾਂ ਮੁਕੇਸ਼ ਚੰਦਰਾਕਰ ਨੇ ਉਹਨੂੰ ਛੁਡਾਉਣ ਦੇ ਵਿੱਚ ਕਾਫੀ ਹੈਲਪ ਕੀਤੀ ਸੀ। ਉੱਥੋਂ ਉਹਨਾਂ ਦਾ ਕਾਫੀ ਨਾਮ ਹੋਇਆ ਸੀ। ਉਸ ਤੋਂ ਬਾਅਦ ਵੀ ਉਹਨਾਂ ਨੇ ਆਪਣੇ ਇਸ ਖੇਤਰ ਦੇ ਵਿੱਚ ਕਾਫੀ ਚੰਗੇ ਕੰਮ ਕੀਤੇ। ਇਸ ਦੇ ਦੌਰਾਨ ਹੀ 2024 ਵਿੱਚ ਉਹਨਾਂ ਨੇ bastar chhattisgarh ਦੇ ਵਿੱਚ ਬਣ ਰਹੇ ਇੱਕ ਸੜਕ ਪ੍ਰੋਜੈਕਟ ਦੀ ਇਨਵੈਸਟੀਗੇਸ਼ਨ ਕੀਤੀ, ਜਿਸ ਵਿੱਚ ਕਈ ਘਪਲੇ ਨਿਕਲ ਕੇ ਸਾਹਮਣੇ ਆਏ। ਜੇ ਸੜਕ ਦੀ ਉਹਨਾਂ ਨੇ ਗੱਲ ਕੀਤੀ ਸੀ, ਉਹ ਇੱਕ 120 ਕਰੋੜ ਦਾ ਪ੍ਰੋਜੈਕਟ ਸੀਗਾ, ਜਿਸ ਵਿੱਚ ਬਹੁਤ ਵੱਡੇ ਘਪਲੇ ਹੋਏ। ਉਹ ਸੜਕ ਨੂੰ ਦੇਖ ਕੇ ਬਿਲਕੁਲ ਨਹੀਂ ਸੀ ਲੱਗਦਾ ਕਿ ਇਸ ਉੱਤੇ 120 ਕਰੋੜ ਪੈਸੇ ਲੱਗੇ ਹੋਏ ਨੇ। ਉਸ ਸੜਕ ਦੇ ਵਿੱਚ ਲਗਭਗ 35 ਦੇ ਨੇੜੇ ਟੋਏ ਸੀਗੇ, ਜਿਸ ਕਾਰਨ ਉਹਨਾਂ ਨੇ ਇਸ ਦੀ ਰਿਪੋਰਟਿੰਗ ਕੀਤੀ ਸੀ। ਖਬਰ ਬਾਹਰ ਆਉਣ ਤੋਂ ਬਾਅਦ ਮੁਕੇਸ਼ ਕੁਝ ਦਿਨਾਂ ਲਈ ਲਾਪਤਾ ਹੋ ਜਾਂਦਾ ਤੇ ਉਸ ਤੋਂ ਬਾਅਦ ਸਿੱਧੀ ਮਿਲਦੀ ਆ ਉਸ ਦੀ ਲਾਸ਼। ਦਰਅਸਲ ਮੁਕੇਸ਼ ਨੂੰ ਕੰਟਰੈਕਟਰ ਦੇ ਭਰਾ ਰਿਤੇਸ਼ ਚੰਦਰਾਕਰ ਨੇ ਮਿਲਣ ਦੇ ਲਈ ਬੁਲਾਇਆ ਸੀਗਾ ਇਸ ਖਬਰ ਤੋਂ ਬਾਅਦ 'ਚ, ਜਿਸ ਤੋਂ ਬਾਅਦ ਸਿੱਧੀ ਮੁਕੇਸ਼ ਦੀ ਲਾਸ਼ ਹੀ ਮਿਲਦੀ ਆ।
ਉਸ ਦੀ ਲਾਸ਼ ਕੰਟਰੈਕਟਰ ਦੀ ਹੀ ਇੱਕ ਪ੍ਰਾਪਰਟੀ ਤੇ ਸੈਪਟਿਕ ਟੈਂਕ ਦੇ ਵਿੱਚ ਮਿਲਦੀ ਆ। ਜਦੋਂ ਉਸ ਦੀ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਤਾਂ ਦੇਖਿਆ ਜਾਂਦਾ ਕਿ ਉਸ ਦੇ ਸਿਰ ਦੇ ਉੱਤੇ ਬਹੁਤ ਵੱਡਾ ਕੱਟ ਸੀ, ਲਗਭਗ 2 ਤੋਂ 2.5 ਇੰਚ ਵੱਡਾ। ਪੁਲਿਸ ਦੀ ਜਾਂਚ ਦੇ ਵਿੱਚ ਇਹ ਪਤਾ ਲੱਗਿਆ ਕਿ ਉਸ ਦੇ ਸਿਰ ਤੇ ਕੁਹਾੜੀ ਨਾਲ ਵਾਰ ਕਰਕੇ ਉਸ ਨੂੰ ਮਾਰਿਆ ਗਿਆ। ਪੁਲਿਸ ਦੀ ਜਾਂਚ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ ਮੁਕੇਸ਼ ਦੇ ਕੇਸ ਨੂੰ ਲੈ ਕੇ, ਤੇ ਇਹਨਾਂ ਤਿੰਨ ਗ੍ਰਿਫਤਾਰੀਆਂ ਦੇ ਵਿੱਚ ਕੰਟਰੈਕਟਰ ਦਾ ਭਾਈ ਰਿਤੇਸ਼ ਵੀ ਸ਼ਾਮਲ ਆ। ਉਸ ਦੀ ਗ੍ਰਿਫਤਾਰੀ ਤੋਂ ਹੀ ਜੋ ਕੁਝ ਹਜੇ ਤੱਕ ਪਤਾ ਚੱਲਿਆ ਮੁਕੇਸ਼ ਦੀ ਮੌਤ ਬਾਰੇ, ਉਹ ਪੁਲਿਸ ਦੱਸ ਸਕੀ ਆ। ਕੰਟਰੈਕਟਰ ਸੁਰੇਸ਼ ਚੰਦਰਾਕਰ ਨੂੰ ਵੀ ਹੈਦਰਾਬਾਦ ਪੁਲਿਸ ਨੇ ਹੈਦਰਾਬਾਦ ਦੇ ਵਿੱਚ ਅਰੈਸਟ ਕਰ ਲਿਆ। ਜੇ ਸਿਰਫ ਇੱਕ ਸੜਕ ਬਾਰੇ ਕੁਝ ਸੱਚ ਦੱਸਣ ਤੇ ਮੁਕੇਸ਼ ਨੂੰ ਆਪਣੀ ਜਾਨ ਗਵਾਉਣੀ ਪੈ ਗਈ, ਕੀ ਕੋਈ ਹੋਰ ਰਿਪੋਰਟਰ ਅੱਗੇ ਤੋਂ ਸੱਚ ਬੋਲਣ ਦੀ ਹਿੰਮਤ ਕਰ ਸਕੂਗਾ?
Small town and rural journalists in India face immense risks compared to their counterparts in the big cities.